ਇੱਕ ਪ੍ਰਾਣੀ ਦੇ ਮੇਰੇ ਵੀ ਗੁਣ ਚੰਗੇ ਆ, ਕੁਝ ਮਾੜੇ ਆ।
ਉਹ ਇੰਗਲਿਸ਼ ਕਹਾਵਤ ਹੈ ਨਾ, excess of everything is bad.
Yes.
ਜਿਹੜੀ ਚੀਜ਼ ਲੋੜ ਤੋਂ ਵੱਧ ਕੋਈ ਵੀ ਚੀਜ਼ ਤੁਸੀਂ ਵਰਤੋਗੇ ਤੇ ਉਹ ਮਾੜੀ ਹੋਏਗੀ।
ਸੋ ਬਾਈ ਜੀ, ਮੇਰਾ ਤੁਹਾਨੂੰ ਇਹੀ ਬੇਨਤੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਇਹ ਕੀ ਹੈ ਭਾਜੀ? ਨਾ ਚੌਥਾ ਪੈਂਦਾ,
ਗੇਅਰ। ਹਾਂਜੀ।
ਹਲੋ, ਨਾ ਚੌਥਾ ਪੈਂਦਾ ਹੈ ਤੇ ਨਾ ਭਾਜੀ ਤੀਜਾ ਪੈਂਦਾ ਹੈ। ਤੁਸੀਂ ਕੀ ਕਰਾਇਆ ਹੋਇਆ ਬ੍ਰਦਰ?
ਇਹ ਮੈਂ ਜੀ ਜਦੋਂ ਉਹਨਾਂ ਕੋਲ ਗਿਆ ਤੇ ਪਹਿਲਾਂ ਮੇਰਾ ਚੌਥਾ ਗੇਅਰ ਮਾੜਾ ਜਿਹਾ ਨਿਕਲਦਾ ਸੀਗਾ ਤੇ ਮੈਂ ਉਦੋਂ ਹੀ ਲੈ ਕੇ ਗਿਆ ਗੱਡੀ ਤੋਂ।
ਠੀਕ
ਆਂਦੇ ਕਿ ਗੇਅਰ ਆਪਾਂ, ਮੈਂ ਕਿਹਾ ਇਹ ਚੌਥੇ ਗੇਅਰ ਦਾ ਹੀ ਆਪਾਂ ਕੰਮ ਕਰ ਲਈਏ, ਤੇ ਉਹ ਆਂਦੇ ਆਪਾਂ ਗੇਅਰ ਲਿਆ ਕੇ ਤੇ ਨਵਾਂ ਹੀ ਪਾ ਦਿੰਦੇ ਆ, ਰੱਖ ਦਿੰਦੇ ਆ ਉੱਥੋਂ ਸੈਕਿੰਡ ਹੈਂਡ,
ਠੀਕ ਹੈ ਜੀ। ਅੱਛਾ ਜੀ।
ਸਾਡੇ ਲਾਗੇ ਉੱਥੇ ਅੰਮ੍ਰਿਤਸਰ ਜਹਾਜ਼ ਖੜ੍ਹੇ ਉੱਥੋਂ। ਤੇ ਉਹ ਵੀ ਮਹੀਨਾ ਵੀ ਨਹੀਂ ਚੱਲਿਆ, ਉਹ ਤੇ ਸਾਰੇ ਗੇਅਰ ਔਖੇ ਪੈਣ ਡੈ ਪਏ। ਫਿਰ ਉਹਨਾਂ ਨੇ ਫਿਰ ਉਹਨੂੰ ਰਿਪਲੇਸ ਕੀਤਾ ਤੇ ਹੁਣ ਪਹਿਲਾਂ ਦੂ ਤੀਸਰਾ ਨਿਕਲਣ ਲੱਗਾ ਸੀਗਾ, ਫਿਰ ਚੌਥਾ ਵੀ ਨਿਕਲਣ ਡਿਆ ਪਿਆ ਤੇ ਹੁਣ ਪੰਜਵਾਂ ਵੀ ਥੋੜ੍ਹੀ ਥੋੜ੍ਹੀ ਪ੍ਰੋਬਲਮ ਦੇ ਰਿਹਾ ਵਾ।
ਕੋਈ ਨਹੀਂ ਵੀਰ ਜੀ, ਜਾ ਕੇ ਆਪਾਂ ਕੁਛ ਦੁਕਾਨ ਤੇ ਗੱਲਾਂ ਕਰਦੇ ਹਾਂ, ਸਮਝਾਉਣੇ ਤੁਹਾਨੂੰ।
ਠੀਕ ਹੈ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ, ਮੋਗੇ ਤੋਂ ਗੁਰਪ੍ਰੀਤ ਸਿੰਘ ਜੱਸਲ। ਕੁਛ ਦਿਲ ਦੀਆਂ ਗਹਿਰਾਈਆਂ ਤੋਂ ਗੱਲ ਕਰਨੀ ਹੈ, ਕਿਉਂਕਿ ਸਮਾਜ ਨੂੰ ਅਸੀਂ ਕੀ ਦੇ ਸਕਦੇ ਹਾਂ, ਚੰਗੀ ਸੇਧ ਕਿਵੇਂ ਮਿਲ ਸਕਦੀ ਹੈ ਉਹਨਾਂ ਨੂੰ। ਕਈ ਵਾਰੀ ਸਾਡੀਆਂ ਗੱਲਾਂ ਨੂੰ ਨੈਗੇਟਿਵ ਲੈਂਦੇ ਨੇ ਜਾਂ ਪੋਜ਼ਿਟਿਵ ਪੋਜ਼ਿਟਿਵ ਲੈਂਦੇ ਨੇ। ਨੈਗੇਟਿਵ ਤੇ ਪੋਜ਼ਿਟਿਵ ਲੈਣ ਵਾਲਾ ਇੱਕ ਵਿਅਕਤੀ ਦਾ ਸੁਭਾਅ ਹੁੰਦਾ ਹੈ। ਉਹਨੂੰ ਕਿੰਨੀ ਸਮਝ ਹੈ ਗੱਲਾਂ ਦੀ, ਕੀ ਸਮਝ ਰੱਖ ਰਿਹਾ ਹੈ, ਇਹਦੇ ਬਾਰੇ ਆਪਾਂ ਜ਼ਿਆਦਾ ਨਹੀਂ ਕੁਝ ਵਿਸਤਾਰ ਚ ਗੱਲ ਕਰਾਂਗੇ। ਸੋਚ ਵਿਅਕਤੀ ਦੀ ਕੀ ਹੈ। ਮੇਰੇ ਕੋਲੇ ਇੱਕ ਗੱਡੀ ਤਰਨ ਤਾਰਨ ਸਾਹਿਬ ਤੋਂ ਆਈ ਹੈ। ਪਹਿਲਾਂ ਵੀ ਇਸ ਗੱਡੀ ਦਾ ਮੈਂ ਬਹੁਤ ਸਾਰੇ ਕੰਮ ਕੀਤੇ। ਵੀਰ ਉਹਨਾਂ ਨੇ ਸਾਰਾ ਕੰਮ ਕਰਾਇਆ ਸੀ ਤੇ ਗੱਡੀ ਗਰਮ ਹੋਣੋਂ ਨਹੀਂ ਹਟਦੀ ਸੀ, ਉਹ ਆਪਾਂ ਠੀਕ ਕੀਤੀ। ਉਦੋਂ ਵੀ ਵੀਰ ਜੀ ਹੋਣੇ ਮੇਰੇ ਤੋਂ ਹੋਰ ਬਹੁਤ ਕੰਮ ਕਰਾਉਣ ਨੂੰ ਫਿਰਦੇ ਸੀ, ਪਰ ਮੈਂ ਗੱਡੀ ਉਦੋਂ ਚੱਲਣ ਯੋਗ ਬਣਾਤੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਸ਼ਹਿਰ ਤੇ ਕਿਹੜਾ ਪਿੰਡ ਤੇ ਬਾਈ ਜੀ, ਕੀ ਸ਼ੁਭ ਨਾਮ?
ਮੇਰਾ ਪਿੰਡ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਨਗਰ ਤੋੜਿਆ ਤੇ ਮੈਂ ਇੱਕ ਟੀਚਰ ਆ, ਆਪਣਾ ਪ੍ਰਾਈਵੇਟ ਸਕੂਲ ਰਨ ਕਰਦਾ।
ਸਰ ਤੁਹਾਡੀ ਪਹਿਲਾਂ ਕੀ ਸਮੱਸਿਆ ਹੱਲ ਹੋਈ?
ਪਹਿਲਾਂ ਮੇਰੀ
ਚਲੋ ਬੇਟਾ, ਤੁਹਾਡੀ ਪਹਿਲਾਂ ਸਰ ਕੀ ਸਮੱਸਿਆ ਹੱਲ ਹੋਈ?
ਪਹਿਲਾਂ ਇੱਕ ਵਾਰੀ ਜਦੋਂ ਮੇਰੀ ਗੱਡੀ ਗਰਮ ਹੁੰਦੀ ਸੀਗੀ, ਉਦੋਂ ਉਹਨਾਂ ਨੇ ਇੱਕ ਪਾਰਟ ਪਾਇਆ ਸੀਗਾ ਥੱਲੇ, ਉਹ ਜਿਹੜੇ ਜਿਹੜਾ ਉਹਦਾ ਵਾਲਵ ਸੀਗੇ, ਐਲਬੋ, ਤੇ ਉਹ ਸਰਕਲ ਨਹੀਂ ਸੀ ਬਣ ਰਿਹਾ, ਉਹਨਾਂ ਨੇ ਪਾ ਦਿੱਤਾ।
ਐਲਬੋ, ਐਲਬੋ ਉਹਦਾ ਸਰਕਲ ਨਹੀਂ ਬਣ ਰਿਹਾ ਸੀ।
ਉਹ ਦੁਬਾਰਾ ਮੈਂ ਕੋਈ ਦੋ ਤਿੰਨ ਕਿਲੋਮੀਟਰ ਅੱਗੇ ਗਿਆ ਤੇ ਫਿਰ ਗਰਮ ਹੋ ਗਈ ਗੱਡੀ।
ਤੁਸੀਂ ਇੰਜਨ ਵੀ ਹੈੱਡ ਵੀ ਪਟਾ ਲਿਆ ਸੀ?
ਨਹੀਂ, ਉਹਨਾਂ ਨੇ ਕਿਹਾ ਸੀਗਾ, ਪਰ ਫਿਰ ਮੈਨੂੰ ਮੈਂ ਤੁਹਾਡੀਆਂ ਵੀਡੀਓ ਵਗੈਰਾ ਵੇਖੀਆਂ ਸੀਗੀਆਂ ਤੇ ਫਿਰ ਮੈਂ ਤੁਹਾਡੇ ਨਾਲ ਤੁਹਾਨੂੰ ਫੋਨ ਕੀਤਾ ਸੀਗਾ ਤੇ ਤੁਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਗੱਡੀ ਲੈ ਆਇਓ, ਤੇ ਮੈਂ ਇੱਥੇ ਲੈ ਕੇ ਆਇਆ ਤੇ ਫਿਰ ਚਲੋ ਮੈਨੂੰ ਬੜਾ ਵਧੀਆ ਕੰਮ ਲੱਗਾ। ਤੁਸੀਂ ਬੜਾ ਉਹਦਾ ਪ੍ਰੈਕਟੀਕਲੀ ਉਹਨੂੰ ਸਾਰਾ ਕੁਝ ਗਰਮ ਕਰਕੇ ਸਾਰਾ ਕੁਝ ਉਹਦਾ ਤੁਸੀਂ ਟੈਂਪਰੇਚਰ ਸਾਰਾ ਕੁਝ ਚੈੱਕ ਕੀਤਾ ਜਦੋਂ ਤੇ
ਕੈਮਰੇ ਮੂਹਰੇ ਆ ਸਕਦੇ ਭਾਜੀ? ਦੇਖੋ, ਆਪਾਂ ਤੁਸੀਂ ਟੀਚਰ ਹੋ, ਮੈਂ ਇਸ ਕਰਕੇ ਤੁਹਾਨੂੰ ਕੈਮਰੇ ਮੂਹਰੇ ਲਿਆਇਆ। ਜਿਹੜਾ ਅਧਿਆਪਕ ਹੁੰਦਾ ਨਾ, ਅਧਿਆਪਕ ਮਾਪਿਆਂ ਨਾਲੋਂ ਜ਼ਿਆਦਾ ਬੱਚੇ ਨੂੰ ਪਿਆਰ ਕਰਦਾ। ਬੱਚੇ ਦੀ ਲਾਈਫ ਜਨਮ ਦੇਣ ਵਾਲੇ ਜਨਮਦਾਤਾ ਮਾਂ ਤੇ ਪਿਓ ਹੈ, ਪਰ ਟੀਚਰ ਉਹਦੀ ਲਾਈਫ, ਉਹਦੀ ਸੋਚ, ਉਹਨੂੰ ਕਿਹੜੀ ਦਿਸ਼ਾ ਦੇਣੀ ਹੈ ਉਹ ਟੀਚਰ ਤੇ ਹੈ।
ਹਾਂਜੀ
ਪਰ ਜੇ ਟੀਚਰ ਦੇ ਕੰਟੈਕਟ 'ਚ ਰਹਿ ਕੇ ਟੀਚਰ ਦੀਆਂ ਗੱਲਾਂ ਨੂੰ ਮੰਨੇ ਤੇ ਬੱਚਾ ਬਹੁਤ ਉਪਲਬਧੀਆਂ ਤੇ ਜਾ ਸਕਦਾ ਹੈ।
ਮੰਨੇਗਾ ਜੀ, ਬਿਲਕੁਲ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਤੁਹਾਡੇ ਹਲਕੇ ਦੇ ਸਰਦਾਰ ਮਨਮੋਹਨ ਸਿੰਘ ਜੀ, ਇੱਕ ਲਾਲਟਨ ਦੇ ਸਹਾਰੇ ਪੜ੍ਹ ਕੇ ਤੇ ਵਰਲਡ 'ਚ ਉਹਨਾਂ ਨੇ ਨਾਂ ਰੋਸ਼ਨ ਕਰ ਲਿਆ।
ਹਾਂਜੀ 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 ਹਾਂਜੀ। ਸਾਡੇ ਨਾਲ ਹੀ ਸਾਡਾ ਜਿਹੜਾ ਮੇਰਾ ਪਿੰਡ ਆ, ਉਹ ਤੋਂ ਇੱਕ ਕਿਲੋਮੀਟਰ ਦੂਰ ਹੀ ਆ ਕ੍ਰਿਸ਼ਨ ਕਾਂਤ, ਜਿਹੜੇ ਵਾਈਸ ਪ੍ਰੈਜ਼ੀਡੈਂਟ ਹੋਏ ਆ।
ਇੱਕ ਮਿੰਟ ਬੇਟਾ। ਸੋ ਦੋਸਤੋ, ਵਰਕਸ਼ਾਪ ਦੇ ਵਿੱਚ ਕੰਮ ਚੱਲਦਾ ਹੈ, ਇਹ ਸਾਡਾ ਰੁਜ਼ਗਾਰ ਹੈ, ਅਸੀਂ ਇਹਨੂੰ ਬੰਦ ਨਹੀਂ ਕਰ ਸਕਦੇ। ਵੀਡੀਓ 'ਚ ਡਿਸਟਰਬੈਂਸ ਜ਼ਰੂਰ ਆਉਂਦੀ ਹੈ, ਕੈਮਰੇ ਮਹਿੰਗੇ ਲੈ ਲਏ ਆ, ਇਹ ਤੁਹਾਡੇ ਤੱਕ ਗੱਲ ਪਹੁੰਚਾਉਣ ਵਾਸਤੇ ਹੈ। ਕਿਸੇ ਨੂੰ ਮੇਰੀ ਗੱਲ ਚੰਗੀ ਜਾਂ ਨਹੀਂ ਚੰਗੀ ਲੱਗਦੀ ਅਲੱਗ ਗੱਲ ਹੈ। ਮੈਂ ਇੱਕ ਸਮਾਜ ਦੇ ਵਿੱਚ ਚੰਗੀ ਸੇਧ ਦੇਣੀ ਚਾਹੁੰਦਾ, ਜੋ ਗੁਰੂ ਰਾਮਦਾਸ ਮਹਾਰਾਜ ਮੇਰੇ ਤੇ ਬਖਸ਼ਿਸ਼ ਕਰਦੇ ਆ ਉਹ ਮੈਂ ਤੁਹਾਡੇ ਤੱਕ ਪਹੁੰਚਾ ਦੇਣਾ, ਮੰਨਣੀ ਜਾਂ ਨਾ ਮੰਨਣੀ ਨਾ ਗੱਲ ਹੈ। ਹਾਂਜੀ ਵੀਰ ਜੀ, ਉਹਨਾਂ ਦੇ ਕਾਫੀ ਮਸਲੇ ਹੱਲ ਕੀਤੇ। ਆਪਾਂ ਗੱਲ ਕਰ ਰਹੇ ਸਰਦਾਰ ਮਨਮੋਹਨ ਸਿੰਘ ਜੀ ਤੁਹਾਡੇ ਹਲਕੇ ਦੇ।
ਹਾਂਜੀ, ਉਹਨਾਂ ਦਾ ਪਿੰਡ ਕੱਲਾ ਵਾ ਪਿੱਛੋਂ, ਥੋੜੀ ਦੂਰ ਹੀ ਆ ਸਾਡੇ ਤੋਂ, ਪੰਜ ਛੇ ਕਿਲੋਮੀਟਰ ਹੀ ਆ ਜਿੱਥੋਂ ਜਿਹੜਾ ਉਹਨਾਂ ਦਾ ਪੁਰਾਤਨ ਜਿਹੜਾ ਉਹਨਾਂ ਦਾ ਪਿੰਡ ਆ ਜਿਹੜਾ। ਤੇ ਸਾਡੇ ਤੋੜ ਨਗਰ ਤੋਂ ਨਾਲ ਹੀ ਇੱਕ ਕਿਲੋਮੀਟਰ ਦੂਰ ਆ ਜਿਹੜੇ ਸਾਡੇ ਉਪ ਰਾਸ਼ਟਰਪਤੀ ਹੋਏ ਆ ਕ੍ਰਿਸ਼ਨ ਕਾਂਤ ਸ਼ਰਮਾ, ਉਹਨਾਂ ਦਾ ਪਿੰਡ ਵੀ ਸਾਡੇ ਨਾਲ ਹੀ ਆ ਬਿਲਕੁਲ। ਤੇ ਇਹ ਗੱਲ ਬਿਲਕੁਲ ਤੁਹਾਡੀਆਂ ਗੱਲਾਂ ਬਹੁਤ ਇੱਕ ਗਿਆਨ ਲੈਣ ਵਾਲੀਆਂ ਹੁੰਦੀਆਂ ਨੇ, ਬੜੀਆਂ ਵਧੀਆ ਗੱਲਾਂ ਤੁਹਾਡੀਆਂ ਤੁਸੀਂ ਕਰਦੇ ਜੋ। ਤੇ ਤਾਂ ਹੀ ਕਰਕੇ ਅਸੀਂ ਇੱਕ ਵਾਰੀ ਜਦੋਂ ਕੰਮ ਕਰਵਾਇਆ, ਮੇਰੇ ਹੋਰ ਵੀ ਮੇਰੇ ਦੋਸਤਾਂ ਨੇ ਇੱਥੋਂ ਤੁਹਾਡੇ ਕੋਲ ਕੰਮ ਕਰਵਾ ਕੇ ਲੈ ਕੇ ਗਏ ਤੇ ਕਾਫੀ ਤਸੱਲੀ ਦਾ ਕੰਮ ਹੋਇਆ, ਤੇ ਉਸ ਤੋਂ ਬਾਅਦ ਸਾਨੂੰ ਪੈਂਡਾ ਵੀ ਨਹੀਂ ਦੁਖਦਾ।
ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ।
ਹਾਂਜੀ, ਤੇ ਹੁਣ ਵੀ ਤੁਹਾਡੀ ਸਲਾਹ, ਚਲੋ ਤੁਸੀਂ, ਮੈਂ ਤੇ ਆਪਣੇ ਲੈ ਕੇ ਆਇਆ ਸੀਗਾ ਕਿ ਮੇਰੇ ਗੇਅਰ ਦੀ ਪ੍ਰੋਬਲਮ ਸੀਗੀ, ਤੇ ਤੁਸੀਂ ਮੈਨੂੰ ਕਿਹਾ ਕਿ ਇਹਦੇ ਤੇ ਪੈਸੇ ਲਾਉਣ ਨਾਲੋਂ ਚੰਗਾ ਵਾ ਕਿ ਤੁਸੀਂ ਇਹਦੇ ਨਾ ਲਾਓ, ਤੇ ਇਹ ਤੁਸੀਂ ਗੱਡੀ ਜਿੰਨੇ ਕੁ ਦੀ ਹੈਗੀ ਆ ਉਨੇ ਕੁ ਦਾ ਤੁਹਾਡਾ ਉਹ ਗੇਅਰ ਦਾ ਖਰਚਾ ਆ ਜਾਣਾ ਵਾ। ਤੇ ਇਹ ਵੀ ਗੱਲ ਮੈਨੂੰ ਤੁਹਾਡੀ ਬੜੀ ਚੰਗੀ ਲੱਗੀ ਕਿ ਤੁਸੀਂ ਬਿਨਾਂ ਕਿਸੇ ਲੋਭ ਤੋਂ ਬਗੈਰ ਹੀ ਤੁਸੀਂ ਮੈਨੂੰ ਗਾਈਡ ਕੀਤਾ ਵਾ ਕਿ ਨਹੀਂ, ਇਹਦੇ ਤੇ ਪੈਸਾ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਹੁਣ।
ਭਾਜੀ ਦੇਖੋ, ਸਮਾਜ ਨੂੰ ਅਸੀਂ ਕੀ ਦੇ ਸਕਦੇ ਹਾਂ? ਪੈਸਾ ਬਹੁਤ ਕਮਾਇਆ ਜਾ ਸਕਦਾ। ਸਾਡੀ ਔਕਾਤ ਤੋਂ ਵੱਧ ਗੁਰੂ ਰਾਮਦਾਸ ਮਹਾਰਾਜ ਨੇ ਸਾਡੇ ਤੇ ਕਿਰਪਾ ਤੇ ਬਖਸ਼ਿਸ਼ ਕੀਤੀ ਹੈ। ਦੇਖੋ, ਜਿੰਨਾ ਮੈਂ ਸਟ੍ਰੈਸ ਘਟਾ ਕੇ ਕੰਮ ਕਰ ਰਿਹਾ, ਮੈਨੂੰ ਕਾਫੀ ਸਾਰੀ ਪ੍ਰੋਬਲਮ ਹੈ, ਕਈ ਲੋਕਾਂ ਤੋਂ ਵੀ ਪ੍ਰੋਬਲਮ ਟੱਕਰਦੀ ਹੈ। ਸਾਡੇ ਕੋਲੇ ਸਮਾਜ ਦੇ ਕੁਝ ਐਸੇ ਬੰਦੇ ਆਉਂਦੇ ਨੇ, ਗੱਡੀ ਪਹਿਲਾਂ ਭੱਜਦੀ ਨਹੀਂ ਹੁੰਦੀ, ਅਸੀਂ ਭੱਜਣ ਲਾ ਦਿੰਦੇ ਹਾਂ, ਧੂੰਆਂ ਮਾਰਦੀ ਨਹੀਂ। ਇੱਕ ਮਿੰਟ ਬੇਟਾ।
ਕਈ ਵਾਰੀ ਕੀ ਹੁੰਦਾ ਵੀਰ ਜੀ ਵੀ ਦੁਨੀਆ ਆਉਂਦੀ ਹੈ ਸਾਡੇ ਕੋਲੇ, ਕੰਮ ਕਰਵਾ ਲੈਂਦੀ ਹੈ, ਮਸਲਾ ਹੱਲ ਹੋ ਜਾਂਦਾ ਹੈ, ਧੂਆਂ ਘਟ ਜਾਂਦਾ ਹੈ। ਧੂਆਂ ਉਦੋਂ ਘਟਦਾ ਵੀਰ ਜੀ ਜਦੋਂ ਅਸੀਂ, ਬੈਠ ਜਾਓ ਵੀਰ ਜੀ, ਜਦੋਂ ਅਸੀਂ ਦੋ ਹਜ਼ਾਰ ਆਰਪੀਐਮ ਬਾਈ ਸੌ ਆਰਪੀਐਮ ਤੇ ਰੱਖ ਕੇ ਚੱਲੀਏ।
ਹਾਂਜੀ।
ਦੋ ਹਜ਼ਾਰ ਬਾਈ ਸੌ ਆਰਪੀਐਮ ਦਾ ਮਤਲਬ ਵੀ ਉਹ ਅੱਸੀ ਤੋਂ ਨੱਬੇ, ਨੱਬੇ ਤੋਂ ਪਚਾਸੀ, ਨੱਬੇ, ਸੌ, ਜੇ ਛੇ ਗੇਅਰ ਹੈ ਤਾਂ ਬਈ ਉਹ ਸੌ ਪਲੱਸ ਵੀ ਚਲੀ ਜਾਂਦੀ ਹੈ। ਤੁਸੀਂ ਆਪਣੀ ਤੇ ਕਿਸੇ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਉਣਾ ਤੇ ਪਾਉਣਾ ਤਾਂ ਪਾਈ ਚੱਲੋ।
ਜੀ
ਅਸੀਂ ਗੱਡੀ ਦੀ ਕੋਸ਼ਿਸ਼ ਹੈ ਵੀ ਸੌ ਇੱਕ ਸੌ ਦਸ ਤੇ ਭਜਾ ਲਈਏ। ਥੱਲੜੇ ਲੈਵਲ ਤੇ ਗੱਡੀ ਠੀਕ ਹੋ ਗਈ, ਉੱਪਰਲੇ ਲੈਵਲ ਤੇ ਅਸੀਂ ਭਜਾਈ ਨਹੀਂ, ਕਸਟਮਰ ਦੇ ਦਿਮਾਗ 'ਚ ਹੁੰਦਾ, ਫਿਰ ਉਹ ਗੱਡੀ ਦਾ ਕੰਮ ਕਰਾ ਕੇ ਇੱਕ ਸੌ ਚਾਲੀ ਤੇ ਡੇਢ ਸੌ, ਬਾਈ ਇੱਥੇ ਫਰਕ ਪੈ ਗਿਆ। ਅਸੀਂ ਕੀ ਕਰਦੇ ਹਾਂ? ਅਸੀਂ ਉਹਦੀਆਂ ਸੈਟਿੰਗਾਂ ਕਰਦੇ ਹਾਂ, ਉਹਦਾ ਤੇਲ ਮਿਨੀਮਮ ਹੋ ਜਾਵੇ।
ਹੂੰ
ਹਰੇਕ ਚੀਜ਼ ਦੀ ਇੱਕ ਅੱਗ ਲੱਗੀ ਵਾਲੀ ਗੱਲ ਨਹੀਂ ਹੁੰਦੀਗੀ, ਉਹਦਾ ਇੱਕ ਲੈਵਲ ਹੁੰਦਾ।
ਹਾਂਜੀ।
ਤੁਸੀਂ ਭਜਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਮੰਨ ਲਓ ਵੀ ਤੁਸੀਂ ਅੰਮ੍ਰਿਤਸਰ ਰੋਡ, ਅੰਮ੍ਰਿਤਸਰ ਨੂੰ ਜਾ ਰਹੇ ਹੋ, ਬਹੁਤ ਵੱਡਾ ਰੋਡ ਹੈ, ਤੁਸੀਂ ਜੇ ਇੱਕ ਸਟੇਬਲ ਬ੍ਰੇਕ ਲਾਇਆ ਤੋਂ ਬਿਨਾ, ਇੱਕ ਸਟੇਬਲ ਬ੍ਰੇਕ ਲਾਇਆ ਤੋਂ ਬਿਨਾ ਆਰਪੀਐਮ ਦੋ ਹਜ਼ਾਰ ਬਾਈ ਸੌ ਰੱਖਦੇ ਨਾ, ਤੇ ਸਪੀਡ ਪਚਾਸੀ ਨੱਬੇ ਬ੍ਰੇਕ ਡਾਊਨ ਤੋਂ ਬਿਨਾ ਸਿਰਫ ਤੇ ਸਿਰਫ ਇੱਕ ਸੌ ਦਸ ਵੀਹ ਵਾਲਾ, ਤੇ ਤੁਸੀਂ ਸਿਰਫ ਪੰਜ ਮਿੰਟਾਂ ਦਾ ਫਰਕ ਪੈਣਾ।
ਪੰਜ ਦਸ ਮਿੰਟ ਦਾ ਫਰਕ ਪਏਗਾ
ਇਹ ਗੱਲ ਸਮਝਣ ਦੀ ਲੋੜ ਹੈ।
ਜੀ।
ਜਾਂ ਜਿੱਦਣ ਮੈਂ ਚਲਾ ਗਿਆ ਬਸ ਲੋਕੀ ਲੋਕੀ ਯਾਦ ਕਰਨਗੇ, ਯਾਰ ਬਾਈ ਗੱਲਾਂ ਕਹਿੰਦਾ ਸੀ। ਜੇ ਨਹੀਂ ਕਿਸੇ ਨੂੰ ਚੰਗੀਆਂ ਲੱਗਦੀਆਂ ਨਾ ਵਰਤਣ। ਮੈਂ ਸਮਾਜ ਨੂੰ ਕੀ ਦੇ ਰਿਹਾ? ਮੈਂ ਆਪਦੀ ਗੱਲ ਰੱਖ ਰਿਹਾ। ਸਮਾਜ ਨੇ ਲੈਣੀ ਲਵੇ, ਨਹੀਂ ਲੈਣੀ ਨਾ ਲਵੇ। ਸਮਝਣ ਵੇਲੇ ਤਾਂ ਗੁਰੂ ਸਾਹਿਬ ਵਾਲਿਆਂ ਨੂੰ, ਪਹਿਲੇ ਪਾਤਸ਼ਾਹ ਨੂੰ ਨਹੀਂ ਲੋਕਾਂ ਨੇ ਸਮਝਿਆ, ਗੁਰੂ ਰਾਮਦਾਸ ਮਹਾਰਾਜ ਨੂੰ ਨਹੀਂ ਸਮਝਿਆ, ਦਸਵੇਂ ਪਿਛਾ ਪਿਤਾ ਜੀ ਨੂੰ ਨਹੀਂ ਸਮਝਿਆ, ਕਿ ਅਸੀਂ ਤਾਂ ਕੀ ਬਾਗ ਦੀ ਮੂਲੀ ਆ।
ਨਹੀਂ ਸਰ।
ਅਸੀਂ ਤਾਂ ਇੱਕ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਤੁਹਾਡੀ ਗੱਡੀ ਦੇ ਉੱਤੇ ਪੈਸੇ ਲਾਇਆਂ ਦਾ ਵਰਥ ਨਹੀਂ ਨਿਕਲਦਾ।
ਠੀਕ ਹੈ।
ਜਿਵੇਂ ਕਿ ਡਿਸਪੋ ਨਵੀਂ ਗੱਡੀ ਵਾਲੇ ਗਰਾਰੀ ਵਾਲੇ ਨੇ ਦੱਸਿਆ ਵੀ ਪਹਿਲੇ, ਦੂਜੇ, ਤੀਜਾ ਤੇ ਚੌਥਾ ਤੇ ਪੰਜਵਾਂ, ਤਿੰਨ ਤਾਂ ਗਰਾਰੀਆਂ ਹੋ ਗਈਆਂ, ਇਹ ਚਾਰ ਹਜ਼ਾਰ ਪੰਤਾਲੀ ਸੌ Tata ਦੀਆਂ।
ਹਾਂਜੀ। ਹਾਂਜੀ।
ਇਹਦੇ ਨਾਲ ਪੈਣੇ ਪਿੱਤਲ ਦੇ ਕੜੇ, ਜਿਹਨੂੰ ਅਸੀਂ ਥਰਸਟ ਕਹਿੰਦੇ ਆ,
ਹਾਂਜੀ।
ਬਰਾਸ ਰਿੰਗ ਹੁੰਦੇ ਆ, ਉਹ ਪੰਜ ਸੌ ਰੁਪਏ ਦਾ ਇੱਕ, ਤਿੰਨ ਪੰਦਰਾਂ ਸੌ।
ਠੀਕ ਹੈ।
ਫਿਰ ਉਹਨਾਂ ਦੇ ਵਿੱਚ ਹਾਈ ਤੇ ਲੋ ਦੀ ਜਿਹੜੀ ਹੱਬ ਹੈ ਉਹ ਪੈਣੀ ਹੈ। ਗੇਅਰ ਦਾ ਸਮਾਨ ਬਾਈ ਜੀ ਦੋ ਵੀਹ ਹਜ਼ਾਰ ਬਾਈ ਸੌ ਚਲਾ ਗਿਆ।
ਹਾਂਜੀ।
ਫਿਰ ਇਹਦੀ ਕਲੱਚ ਪਲੇਟ ਨਿਕਲ ਆਈ, ਚਾਰ ਹਜ਼ਾਰ ਪੰਤਾਲੀ ਸੌ ਰੁਪਏ ਪਾਠੀ ਦਾ, ਹਲਵਾਈ ਦਾ, ਖੁਰਚਣੇ ਦਾ।
ਤੇ ਖਰਚਾ, ਹਾਂਜੀ।
ਐਂ ਕਰਜ਼ਾ ਕਰਾਉਂਦੇ ਆਪਾਂ ਜੇ ਤੀਹ ਹਜ਼ਾਰ ਲਾਤਾ ਤੇ ਤੁਹਾਡੀ ਗੱਡੀ ਤਾਂ ਜੇ ਵੇਚਣੀ ਹੈ ਭਾਜੀ ਤਾਂ ਉਹਦਾ ਕੋਈ ਵਿਅਰਥ ਨਹੀਂ, ਅਰਥ ਨਹੀਂ ਨਿਕਲਣਾ।
ਹਾਂਜੀ।
ਲੋਕੀ ਮੇਰੇ ਬਾਰੇ ਕਮੈਂਟ ਬਹੁਤ ਗਲਤ ਪਾਉਂਦੇ ਹੁੰਦੇ ਆ, ਉਹ ਸ਼ੱਕ ਦੀ ਮੇਰੇ ਕੋਲ ਬਿਲਕੁਲ ਹੀ ਨਾ ਆਵੇ, ਜਿਹਨੂੰ ਬੰਦੇ ਨੂੰ ਗੱਲ ਦੀ ਸਮਝ ਨਹੀਂ ਹੈਗੀ।
ਹੂੰ ਹੂੰ
ਜਿੰਨਾ ਕੁ ਦੇਣਾ ਪਰਮੇਸ਼ਰ ਮੈਨੂੰ ਉਹ ਤੋਂ ਵੱਧ ਦੇ ਰਿਹਾ। ਹੁਣ ਮੈਂ ਤੁਹਾਨੂੰ ਜੇ ਗਾਈਡ ਨਾ ਕਰਾਂ, ਜੇ ਸਮਝਦਾਰ ਹੁੰਦਾ ਹੈ, ਮੇਰਾ ਤਾਂ ਡ੍ਰੀਮ ਲੋਕਾਂ ਨੂੰ ਸਮਝਾਉਣ ਦਾ। ਮੇਰੇ ਵੱਲੋਂ ਤਾਂ ਇਹੀ ਤੁਹਾਨੂੰ ਬੇਨਤੀ ਹੈ ਬਾਈ ਜੀ ਵੀ ਇਹ ਤੇ ਪੈਸੇ ਨਾ ਲਾਓ।
Thank you.
ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਚੌਦਾਂ।
ਦੋ ਹਜ਼ਾਰ ਚੌਦਾਂ ਹੈ। ਚੰਗੀ ਗੱਡੀ ਦੀ ਕੰਡੀਸ਼ਨ ਹੈ ਜਿਹੜੀ ਲੱਖ Tata ਦੀ, ਕਿਉਂਕਿ ਇਹਦੀ ਮਾਰਕੀਟ ਇਹੀ ਜੇ ਚੌਦਾਂ ਮਾਡਲ ਡਿਜ਼ਾਇਰ ਹੁੰਦੀ ਜਾਂ ਵਰਨਾ, ਸੌਰੀ ਆਈ ਟਵੰਟੀ ਜਾਂ ਇਹਦੀ ਦੂਸਰੀ ਗੱਡੀ ਹੁੰਦੀ ਸਵਿਫਟ, ਇਹ ਤਿੰਨ ਲੱਖ ਦੇ ਕਰੀਬ, ਢਾਈ ਲੱਖ ਦੇ ਕਰੀਬ ਸੀ।
ਹਾਂਜੀ। ਸਵਿਫਟ।
ਪਰ ਲੋਕਾਂ ਨੂੰ ਕਿਉਂ ਨਹੀਂ ਸਮਝ ਵੀ ਕਿਹੜੀ ਗੱਡੀ ਦੀ ਬਿਲਡ ਕੁਆਲਿਟੀ ਅੱਛੀ ਹੈ ਤੇ ਕਿਹੜੀ ਸਾਡੀ ਲਾਈਫ ਵਾਸਤੇ ਚੰਗੀ ਹੈ। ਜਿਵੇਂ ਰੇਹੜੀ ਤੇ ਜਾਣ ਲੱਗੇ ਦੇਸੀ ਘਿਓ ਦਾ ਤੇ ਡਾਲਡੇ ਘਿਓ ਦਾ ਫਰਕ ਨਹੀਂ ਸਮਝਦੇ, ਦੇਸੀ ਕਰੀਮ ਦਾ ਤੇ ਮਿਲਟ ਬਲਾਈਂਡ ਕੀਤੀ ਮੋਇਨੀਜ਼ ਦਾ ਫਰਕ ਨਹੀਂ ਸਮਝਦੇ। ਇਹੀ ਲੋਕਾਂ 'ਚ ਫਰਕ ਹੈ। ਬਹੁਤ ਸਾਰੀਆਂ ਛੋਟੀਆਂ ਰੀਲਾਂ ਪੈਣ ਲੱਗ ਪਈਆਂ। ਮੈਂ ਕਹਿੰਦਾ ਹਰੇਕ ਵਿਅਕਤੀ ਕਰੇ। ਉਹ ਬਾਈ ਜੀ ਦੋ ਹਜ਼ਾਰ 'ਚ ਡਰਾਈ ਕਲੀਨ ਵੀ ਕਰਦਾ ਹੈ, ਕੰਪਾਊਂਡ ਵੀ ਕਰਦਾ ਹੈ। ਜਦੋਂ ਮੇਰੇ ਵਰਗਾ ਵੇਖਦਾ ਵੀ ਉਹ ਕਿਨਾਰੀਆਂ ਦੇ ਉੱਤੇ ਯਾਰ ਉਹ ਕਿਵੇਂ ਮਾਰਦਾ ਪਿਆ ਬਫਰ, ਕਿਨਾਰੀ ਕਿਵੇਂ ਚੱਕਦਾ ਪਿਆ, ਪ੍ਰੋਡਕਟ ਕਿਹੜਾ ਚੱਕਦਾ ਪਿਆ, ਕੁਆਲਿਟੀ ਕੀ ਦੇ ਰਿਹਾ, ਉਹਦੀ ਮਸ਼ੀਨ ਚਲਾਉਣ ਦਾ ਫਰਕ ਕੀ ਹੈ। ਲੋਕ ਕੀ ਵੇਖਦੇ ਆ? ਬੱਲੇ ਬੱਲੇ ਆ ਯਾਰ ਮਸ਼ੀਨ ਘੁੱਕਦੀ ਦੇਖਦੇ ਆ। ਮਸ਼ੀਨ ਦਾ ਘੁੱਕਣ ਦਾ ਨਹੀਂ ਮਤਲਬ, ਤੁਹਾਨੂੰ ਰਿਜ਼ਲਟ ਮਸ਼ੀਨ ਘੁਮਾ ਕੇ ਕੀ ਮਿਲ ਰਿਹਾ। ਮੇਰਾ ਮਕਸਦ ਇਹ ਸਮਝਾਉਣ ਦਾ ਸੀ।
ਠੀਕ ਹੈ।
ਮੈਂ ਤਾਂ ਆਪਦੀ ਚਾਲ ਚੱਲਣੀ ਹੈ, ਮੈਂ ਤਾਂ ਮਹਿੰਗਾ ਹਾਂ ਤੇ ਮਹਿੰਗਾ ਰਹੂੰਗਾ। ਮੈਂ ਐਸਟੀਮੇਟ ਤੁਹਾਨੂੰ ਦਿੱਤਾ, ਤੁਸੀਂ ਨੰਬਰ ਸੈਂਡ ਵੀ ਕਰਤੇ, ਪਰ ਤੁਹਾਡਾ ਬਾਈ ਜੀ ਉਹ ਫਰਕ ਜਿਹੜਾ ਤੁਸੀਂ ਅੱਜ ਗੱਡੀ ਤੇ ਤੀਹ ਲਾਇਆ, ਪਹਿਲਾਂ ਮੇਰੇ ਕੋਲ ਪੱਚੀ ਲਾ ਗਏ,
ਹਾਂਜੀ।
ਉਹਦਾ ਮਜ਼ਾ ਆਇਆ ਤੁਹਾਨੂੰ ਚਲਾਉਣ ਦਾ ਪੱਚੀ ਹਜ਼ਾਰ ਦਾ?
ਨਾ ਨਹੀਂ, ਉਹ ਠੀਕ ਹੈ, ਵਧੀਆ ਜੀ, ਮੈਂ ਬਹੁਤ ਅ, ਤਸੱਲੀ ਵਾਲਾ ਕੰਮ ਸੀਗਾ।
ਫਿਰ ਤੁਸੀਂ ਵੀਹ ਪੱਚੀ ਗੇਅਰ ਤੇ ਲਾਇਆ, ਹੁਣ ਮੈਂ ਪੱਚੀ ਤੀਹ ਤੋਂ ਉੱਪਰ ਫੇਰ ਲਵਾ ਦਾਂ।
ਹਾਂਜੀ ਹਾਂਜੀ।
ਤੁਹਾਡੀ ਗੱਡੀ ਦੇ ਮੁੱਲ ਦਾ ਤਾਂ ਇਹ ਤਾਂ ਕੰਮ ਹੀ ਹੋ ਗਿਆ। ਫਿਰ ਥੱਲੇ ਚੈਸੀ ਫੇਰ ਗਲੀ ਪਈ ਹੈ।
ਗਲੀ ਪਈ।
ਤੁਸੀਂ ਮੈਨੂੰ ਆਖੇ ਬਾਈ ਜੀ ਚੈਸੀ ਦਾ ਕੰਮ ਕਰ ਦਿਓ, ਮੈਂ ਤੁਹਾਨੂੰ ਕੀ ਆਖਿਆ ਜੀ? ਸੱਚੀ ਦੱਸੋ।
ਹਾਂਜੀ, ਤੁਸੀਂ ਤਾਂ ਕਿਹਾ ਹੈ ਜੀ ਚਲਾਓ ਇਹਨੂੰ, ਇਹਦਾ ਜੇ ਇਹਦਾ ਕੰਮ ਕਾਫੀ ਜ਼ਿਆਦਾ ਵੱਧ ਜਾਣਾ ਵਾ ਤੇ ਤੁਹਾਡਾ ਫਿਰ ਉਹ ਅ, ਦਾੜੀ ਨਾਲ ਮੁੱਛਾਂ ਲੰਮੀਆਂ ਹੋ ਜਾਣੀਆਂ ਪੰਜਾਬੀ ਗੱਲ।
ਫਿਰ ਕਮੈਂਟ ਪਾਉਣ ਵਾਲਾ ਤਾਂ ਹਜੇ ਵੀ ਕਹਿ ਜਾਂਦਾ ਉਮਰ ਦੇ ਹਿਸਾਬ ਨਾਲ ਤਜਰਬਾ। ਉਹ ਬਾਈ ਜੀ ਉਮਰ ਦੇ ਹਿਸਾਬ ਨਾਲ ਤਜਰਬਾ ਕਈਆਂ ਨੂੰ ਹਜੇ ਤੱਕ ਵੀ ਨਹੀਂ ਆਉਂਦਾ।
ਹਾਂਜੀ। ਨਹੀਂ,
ਛੱਡਦੇ ਨਹੀਂ ਗੱਲ ਤੇ ਸੱਚੀ ਤੇ, ਇਹ ਝੂਠ ਦੇ ਮਗਰ ਖੜਦੇ ਆ।
ਸਹੀ ਗੱਲ ਹੈ।
ਜੋ
ਤਾਂ ਤੁਹਾਨੂੰ ਮੈਂ ਗੱਲ ਦੱਸਦਾ ਵਾਂ, ਸਾਡੇ ਨਾ ਡਾਕਟਰ ਕੋਈ ਦਾ- ਇਹ ਜਿੱਦਾਂ ਤੁਸੀਂ ਹੁਣ ਗੱਲ ਦੱਸ ਰਹੇ, ਜਿੱਦਾਂ ਉਹ ਡਾਕਟਰ ਦੱਸਣ ਡਿਆ ਤੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਮੈਂ ਡਾਇਗਨੋਸ ਕੀਤਾ ਉਹਨੂੰ ਤੇ ਉਹਨੂੰ ਮੈਂ ਦੋ ਟੈਬਲੇਟ ਦੇ ਦਿੱਤੀਆਂ। ਬੀਬੀ ਆਈ ਸੀਗੀ ਕੋਈ ਪਿੰਡ ਦੀ, ਉਹ ਆਖੇ ਮੈਨੂੰ ਟੀਕਾ ਲਾ ਡਾਕਟਰ, ਮੈਂ ਤਾਂ ਠੀਕ ਹੋਣਾ ਵਾ। ਉਹ ਕਹਿੰਦੇ ਜਦੋਂ ਮੈਂ ਤੈਨੂੰ ਡਾਇਗਨੋਸ ਕਰ ਲਿਆ, ਤੇਰੀ ਮੇਰੀ ਪ੍ਰੋਬਲਮ ਤੇਰੀ ਸਮਝ ਲਈ ਆ, ਮੈਂ ਮੈਨੂੰ ਪਤਾ ਵਾ ਕਿ ਆਹ ਦਵਾਈ ਨਾਲ ਤੂੰ ਠੀਕ ਹੋ ਜਾਣਾ ਦੋਵਾਂ ਗੋਲੀਆਂ ਨਾਲ। ਪਰ ਉਹ ਮੈਂਟਲੀ ਤੌਰ ਤੇ, ਉਹ ਦਿਮਾਗੀ ਤੌਰ ਤੇ ਉਹ ਇਸ ਗੱਲ ਤੇ ਸੀ ਕਿ ਮੈਨੂੰ ਇੰਜੈਕਸ਼ਨ ਲੱਗੂਗਾ ਤੇ ਮੈਂ ਠੀਕ ਹੋਣਾ।
ਅਸੀਂ ਮੈਂਟਲੀ ਤੌਰ ਤੇ ਡਿਸਟਰਬ ਹੋ ਗਏ ਜੀ।
ਹਾਂਜੀ।
ਜੇ ਪੁਰਾਣੀ ਦੇ ਮੇਰੇ ਵੀ ਗੁਣ ਚੰਗੇ ਆ, ਕੁਝ ਮਾੜੇ ਆ।
ਉਹ ਇੰਗਲਿਸ਼ ਕਹਾਵਤ ਹੈ ਨਾ, excess of everything is bad.
Yes.
ਜਿਹੜੀ ਚੀਜ਼ ਲੋੜ ਤੋਂ ਵੱਧ ਕੋਈ ਵੀ ਚੀਜ਼ ਤੁਸੀਂ ਵਰਤੋਗੇ ਤੇ ਉਹ ਮਾੜੀ ਹੋਏਗੀ। ਬਿਲਕੁਲ ਸਹੀ ਹੈ।
ਸੋ ਬਾਈ ਜੀ ਮੇਰਾ ਤੁਹਾਨੂੰ ਇਹੀ ਬੇਨਤੀ ਹੈ ਵੀ ਇਹ ਤੇ ਪੈਸੇ ਨਾ ਲਾਓ।
ਠੀਕ ਹੈ।
ਫਿਰ ਵੀ ਤੁਸੀਂ ਲਾਉਣੇ ਆ, ਸਾਡਾ ਰੁਜ਼ਗਾਰ ਹੈ, ਅਸੀਂ ਰੁਜ਼ਗਾਰ ਨਾਲ ਜੁੜੇ ਆ, ਅਸੀਂ ਕਰਨਾ ਹੈ।
ਨਹੀਂ, ਮੈਂ ਤਾਂ ਹਾਂਜੀ, ਨਹੀਂ ਵੈਸੇ ਵੀ ਚੇਂਜ ਕਰਨੀ ਸੀ ਗੱਡੀ ਤੇ ਮੈਂ ਤਾਂ ਤਾਂ ਹੀ ਤੁਹਾਡੇ ਨਾਲ ਮੈਂ ਤੁਹਾਡੇ ਕੋਲ ਆਇਆ ਸੀਗਾ।
ਬਸ ਇਹਨੂੰ ਇਹਨੂੰ ਜੇ ਖੇਤਾਂ 'ਚ ਰੱਖਣਾ ਪਹਿਲਾ ਦੂਜਾ ਤੇ ਪੰਜਵਾਂ ਪੈਂਦਾ, ਜਿੰਨਾ ਚਲਾ ਲਓ ਬਾਈ, ਬਾਜ਼ਾਰੋਂ ਵੀ ਕੋਈ ਮੁੱਲ ਨਹੀਂ ਮਿਲਣਾ।
ਠੀਕ
ਤੇ ਮੇਰੇ ਵੱਲੋਂ ਤੁਹਾਡਾ ਧੰਨਵਾਦ ਹੈ। ਚਾਹ ਪਿਆ ਕੇ ਤੋਰਾਂਗੇ, ਤੁਸੀਂ ਅੱਗੇ ਵੀ ਬਹੁਤ ਆਏ ਹੋ, ਪਰ ਸਮਾਜ ਨੂੰ ਆਪਾਂ ਸਮਝਾ ਰਹੇ ਹਾਂ।
ਠੀਕ ਹੈ।
ਕਮੈਂਟ ਪਾਉਣ ਵਾਲਾ ਜੋ ਮਰਜ਼ੀ ਪਾਵੇ, ਮੇਰੇ ਤੋਂ ਸੱਪ ਦੇ ਡੰਗ ਵਾਲੀ ਗੱਲ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਮਹਾਰਾਜ ਨੇ ਸੋਝੀ ਇੰਨੀ ਬਖਸ਼ਤੀ ਹੈ।
ਹਾਂਜੀ। ਨਹੀਂ, ਅਸੀਂ ਤੇ ਤੁਹਾਡੀ ਵੀਡੀਓਜ਼ ਵੀ ਲਾਈਕ ਕਰਦਾ ਮੈਂ ਤੇ ਮੈਨੂੰ ਵਧੀਆ ਲੱਗਦੀਆਂ ਵਾ, ਕਿਉਂਕਿ ਕਾਫੀ ਕੁਝ ਸਿੱਖਣ ਨੂੰ ਮਿਲਦਾ ਤੁਹਾਡੀਆਂ ਵੀਡੀਓਜ਼ ਤੋਂ।
ਬਹੁਤ ਧੰਨਵਾਦ ਜੀ। ਮੈਂ ਸਿਖਾਈ ਰਿਹਾ ਜੀ, ਮੈਂ ਇਸ ਚੈਨਲ ਨੂੰ ਹੋਰ ਵੀ ਪ੍ਰਫੁੱਲਤ ਕਰਨਾ ਹੋਵਾ ਤੇ ਰੁਪਈਏ ਕਮਾਉਣੇ ਹੋਣ ਤਾਂ ਮੈਂ ਉੱਦਾਂ ਦੀਆਂ ਗੱਲਾਂ ਪਾ ਲਾਂ ਜਿਵੇਂ ਅੱਜ ਕੱਲ੍ਹ ਰੀਲ ਚ ਪੈਂਦੀਆਂ, ਉਹ ਬਾਈ ਡੋਡਿਆਂ ਦਾ ਬੂਟਾ ਲੱਗਿਆ ਬਾਈ, ਖਾ ਲਓ ਨਾਗਣੀ ਬਾਈ, ਫਲਾਨਾ ਹੋ ਜੀ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਮਾਜ ਤਾਂ ਸਾਡਾ ਪਹਿਲਾਂ ਹੀ ਗਲਤ ਪਾਸੇ ਤੁਰਿਆ ਜਾਂਦਾ। ਮੈਂ ਗੱਲ ਕਰਾਂ ਜਿਹੜੀ ਮਿਸਿੰਗ ਚੈੱਕ ਕਰ ਰਹੇ ਹਾਂ, ਕੱਲਾ ਇਹ ਨਾ ਵੇਖਿਆ ਕਰੋ ਵੀ ਯਾਰ ਇਹ ਬਾਈ ਇੱਕੋ ਹੀ ਪੇਪਰ ਲੈ ਕੇ ਹਰ ਗੱਡੀ ਦੇ ਪਿੱਛੇ ਪੈ ਜਾਂਦਾ। ਨੁਕਸ ਵੇਖੀਦਾ ਇੱਥੇ ਹੈ ਕੀ ਹੈ, ਸਮਝਣ ਦੀ ਲੋੜ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੈਂਟਰੋ ਬਦਲਿਆ ਹੋਇਆ ਬਹੁਤ ਕੁਝ ਦਾ ਮਤਲਬ ਬਹੁਤ ਕੁਝ, ਇੱਕ ਇੰਜਨ ਨਹੀਂ ਬਦਲਿਆ ਗਿਆ, ਸੈਂਸਰ ਸਾਰੇ ਬਦਲੇ ਗਏ। ਗੱਡੀ ਕਰ ਰਹੀ ਹੈ ਮਿਸਿੰਗ। ਹਾਂਜੀ ਦੋਸਤੋ, ਬਹੁਤ ਸਾਰੇ ਦੋਸਤ ਨਾ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਇੱਕ ਕਮੈਂਟ ਨਹੀਂ, ਦੋ ਨਹੀਂ, ਚਾਰ। ਬਾਈ ਨੇ ਪੁੱਛਿਆ ਹੈਗਾ, ਕਮੈਂਟ ਕਰਕੇ ਦੱਸੋ ਜੀ ਠੱਗੀ ਕੌਣ ਮਾਰਦਾ, ਕਿਉਂਕਿ ਇਹ ਵੀਰ ਹੈਗਾ ਮਕੈਨਿਕ। ਇਸ ਚੀਜ਼ ਦਾ ਵਾਹਿਗੁਰੂ ਜਾਣੇ ਵੀ ਮਕੈਨਿਕ ਹੈਗਾ ਵੀ ਇੱਕ ਨਹੀਂ ਹੈਗਾ, ਕਿਉਂਕਿ ਜਦੋਂ ਆਈਡੀ ਫੇਕ ਹੋ ਗਈ, Fake id ਤੋਂ ਇੱਕ ਕਮੈਂਟ, ਦੋ ਕਮੈਂਟ, ਚਾਰ ਕਮੈਂਟ, ਦਸ ਦਾ ਕਮੈਂਟ ਇੱਕੋ ਤਰ੍ਹਾਂ ਦੇ ਗਲਤ ਪਾਈ ਜਾਂਦੇ ਰਹਿੰਦੇ ਨੇ, ਜਦੋਂ ਮਿਲੇ ਤੱਕ ਨਹੀਂ ਹੁੰਦੇ। ਜਾਂ ਤਾਂ ਕਿ ਸੱਜਣੋਂ ਮਿਲ ਕੇ ਬਹਿ ਕੇ ਦੇਖੋ ਵੀ ਬਾਈ ਦਾ ਸੁਭਾਅ ਕਿੱਦਾਂ, ਕੀ ਸਮਝਾਉਂਦਾ, ਕਿਹੜੇ ਕਿਹੜੇ ਲੋਕਾਂ ਦਾ ਬੈਨੀਫਿਟ ਕਰੀਦਾ। ਆ ਵੀਰ ਜੀ ਹੁਣੇ ਆਏ ਸੀਗੇ, ਦੂਜੀ ਤੀਜੀ ਵਾਰੀ ਆਏ ਸੀ, ਉਹਨਾਂ ਨੂੰ ਸਮਝਾਇਆ ਵੀ ਤੁਹਾਡੀ ਗੱਡੀ ਦੀ Condition ਚੰਗੀ ਨਹੀਂ ਬਾਈ ਜੀ, ਇਹ ਤੇ ਪੈਸੇ ਨਾ ਲਾਓ, ਜੇ ਲਾਉਣੇ ਆ ਤਾਂ ਲਾ ਲਓ, ਕਿਉਂਕਿ ਮੇਰਾ ਰੁਜ਼ਗਾਰ ਹੈ। ਮੈਂ ਜੇ ਕਿਰਤ ਕਰਦਾ ਹਾਂ ਤੇ ਮੇਰਾ ਫਰਜ਼ ਬਣਦਾ ਹੈਗਾ ਮੈਂ ਕਸਟਮਰ ਨੂੰ ਅਵੇਅਰ ਵੀ ਕਰਾਂ, ਠੀਕ ਹੈ। ਉਸ ਅਵੇਅਰਨੈਸ ਦੇ ਚੱਲਦੇ ਆ ਜੇ ਕਸਟਮਰ ਗੱਲ ਨੂੰ ਸਮਝੇ ਤੇ ਆਪਾਂ ਫਿਰ ਕੰਮ ਨਹੀਂ ਕਰੀਦਾ, ਬਜਟ ਬਣਾ ਕੇ ਸਭ ਤੋਂ ਪਹਿਲਾਂ ਦੱਸੀਦਾ। ਹੁਣ ਮੈਂ ਤੁਹਾਡੀ ਗੱਲ ਕਰਦਾ ਵੀਰੇ ਵੀ ਤੁਸੀਂ ਆਖਿਆ ਵੀ ਦੱਸੋ ਜੀ ਕੌਣ ਮਾਰਦਾ, ਕਿਹਦੇ ਨਾਲ ਠੱਗੀ। ਠੱਗੀ ਬਾਈ ਜੀ ਮੈਂ ਕਿਸੇ ਮਕੈਨਿਕ ਦਾ ਇੱਥੇ ਨਾਂ ਲਵਾਂ ਤੇ ਫਿਰ ਗਲਤ ਹੋ ਜਾਂਦਾ। ਜ਼ਿਆਦਾਤਰ ਪ੍ਰਾਣੀ ਦਾ ਸੁਭਾਅ ਹੈ, ਮੈਂ ਆਪਣਾ ਐਕਸਪੀਰੀਅੰਸ ਸਾਂਝਾ ਕਰ ਰਿਹਾ, ਮੈਂ ਕਿਸੇ ਬਾਰੇ ਨਹੀਂ ਗੱਲ ਕਰ ਰਿਹਾ। ਅਸੀਂ ਕਿਸੇ ਦਾ ਕੰਮ ਕੋਈ ਨੁਕਸ ਹੋਰ ਹੋਵੇ ਤੇ ਕੱਢੀਏ ਹੋਰ, ਠੀਕ ਹੈ ਨਾ, ਤਾਂ ਉਹਨੂੰ ਦੱਸੀਏ ਕੁਝ ਹੋਰ, ਉਹਨੂੰ ਠੱਗੀ ਕਹਿੰਦੇ ਆ। ਕਸਟਮਰ ਆਉਂਦਾ, ਟਰਾਈ ਲਈਦੀ ਹੈ, ਸਕੈਨ ਕਰੀਦੀ ਹੈ, ਗੱਡੀ ਜੱਜ ਕਰੀਦੀ ਹੈ, ਰੋਡ ਤੇ ਚੜ੍ਹ ਕੇ ਟਰਾਈਆਂ ਲਈਦੀਆਂ, ਫਿਰ ਅਗਲੇ ਨੂੰ ਐਗਰੀ ਹੁੰਦੇ ਆ ਵੀ ਸਾਡੇ ਨਾਲ ਵੀ ਬਾਈ ਜੀ ਆਹੀ ਨੁਕਸ ਹੈ, ਫਿਰ ਅਸੀਂ ਅਗਲੇ ਦਾ ਐਸਟੀਮੇਟ ਦੇ ਕੇ ਕੰਮ ਸਟਾਰਟ ਕਰਦੇ ਹਾਂ। ਇਹ ਨਹੀਂ ਹੈਗਾ ਵੀ ਪੈਸੇ ਹੋਰ ਚੀਜ਼ ਦੇ ਲੈ ਲਓ, ਪੰਜ ਆਪਦੇ ਪੰਜ ਚਾਰ ਹਜ਼ਾਰ ਬਣਾਉਣ ਪਿੱਛੇ ਹੁੰਦਾ ਕਿਸੇ ਦਾ ਇੰਜਣ ਹੈ ਜਾਂ ਗੇਅਰ ਹੁੰਦਾ, ਜਿਵੇਂ ਬਾਈ ਦਾ ਗੇਅਰ ਦਾ ਕੰਮ ਸੀ, ਮੈਂ ਉਹਨਾਂ ਨੂੰ ਕਹਿਦਾ ਜੀ ਇੰਨੇ ਕੁ ਲੱਗਣਗੇ, ਫਿਰ ਵੱਧ ਲੱਗ ਜਾਣ, ਅਸੀਂ ਆਪਦੀ ਲੇਬਰ ਪਿੱਛੇ ਉਹ ਜਾਂ ਕੁਝ ਕਰੀਏ, ਉਹਨੂੰ ਠੱਗੀ ਕਹਿੰਦੇ ਵੀਰੇ। ਸੱਚਾਈ ਤਾਂ ਗੱਲ ਇਹ ਹੈ, ਕਿਉਂਕਿ ਜਿੰਨੀ ਤੁਸੀਂ ਨਫ਼ਰਤ ਮੇਰੇ ਪ੍ਰਤੀ ਫੈਲਾਉਂਦੇ ਹੋ, ਇੰਨਾ ਤੁਸੀਂ ਜੇ ਕੰਮ ਕਰ ਲਓ ਤੇ ਗੁਰੂ ਮਹਾਰਾਜ ਤੁਹਾਨੂੰ ਵੀ ਉਨੀ ਤਰੱਕੀ ਬਖਸ਼ੇ। ਮੈਂ ਕਹਿੰਦਾ ਗੁਰੂ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਮੈਂ ਵੀਡੀਓ ਇਸ ਕਰਕੇ ਪਾਉਂਦਾ ਰਹਿੰਦਾ, ਮੇਰੀ ਇੱਕ ਸਮਾਜ ਦੇ ਪ੍ਰਤੀ ਕੋਈ ਜ਼ਿੰਮੇਵਾਰੀ ਹੈ ਵੀ ਹਰੇਕ ਨੌਜਵਾਨ ਨਸ਼ਾ ਮੁਕਤ ਰਹਿ ਕੇ, ਹੱਥ ਜੋੜ ਕੇ ਬੇਨਤੀ ਕਰਦਾ ਵੀ ਹਰੇਕ ਜੌਬ ਤੇ ਜਾਵੇ, ਜੌਬਾਂ ਲੈਣ। ਆਪਾਂ ਕਿਸੇ ਨੂੰ ਕਮੈਂਟ ਕਰਕੇ ਕਹਿੰਦੇ ਰਹਿੰਦੇ ਆਹ ਦੇਖੋ ਜੀ ਮੈਂ ਪਿੱਛੇ ਵੀਡੀਓ ਪਾਈ, ਇਹ ਤਾਂ ਜੀ ਬੀਜੇਪੀ ਵਾਲੇ ਲੈ ਜਾਣਗੇ। ਨਾ ਬੀਜੇਪੀ ਚੰਗੀ ਮਾੜੀ ਹੈ, ਨਾ ਅਕਾਲੀ ਮਾੜੇ ਆ, ਨਾ ਕਾਂਗਰਸੀ, ਨਾ ਆਪ, ਅਸੀਂ ਮਾੜੇ ਆ। ਸਰਕਾਰਾਂ ਜੋ ਦੇਣਾ ਚਾਹੁੰਦੀਆਂ ਅਸੀਂ ਉਹ ਲੈਣਾ ਨਹੀਂ ਚਾਹੁੰਦੇ। ਹੁਣ ਮੈਂ ਕੁਛ ਸਮਾਜ ਨੂੰ ਦੇ ਰਿਹਾ, ਤੇਰੇ ਵਰਗਾ ਵੀਰ ਮੇਰੇ ਮਗਰ ਹੱਥ ਚੋ ਕੇ ਪੈ ਗਿਆ, ਕਮੈਂਟ ਤੇ ਕਮੈਂਟ ਪਾਈ ਜਾਂਦਾ। ਮੈਂ ਹਰ ਵਾਰੀ ਵੀਡੀਓ ਦੇ ਵਿੱਚ ਤੁਹਾਡਾ ਜਵਾਬ ਨਹੀਂ ਦੇ ਸਕਦਾ ਕਮੈਂਟਾਂ ਦਾ। ਤੁਹਾਡੀ ਸੋਚ ਕਿੱਦਾਂ ਦੀ ਹੈ? ਮੈਂ ਕੁਛ ਹੈਗਾ ਹੈ, ਗੁਰੂ ਰਾਮਦਾਸ ਮਹਾਰਾਜ ਨੇ ਮੇਰੇ ਤੇ ਬਖਸ਼ਿਸ਼ ਕੀਤੀ ਹੈ ਤੇ ਮੈਂ ਸਮਾਜ ਨੂੰ ਪਰੋਸ ਰਿਹਾ। ਜੇ ਮੇਰੇ 'ਚ ਟੈਲੈਂਟ ਹੈ ਤੇ ਮੈਂ ਵੀਡੀਓ ਪਾ ਕੇ ਪਾ ਰਿਹਾ, ਤੇਰੇ 'ਚ ਟੈਲੈਂਟ ਤਾਂ ਤੂੰ ਪਾ ਲਾ।
ਤੈਨੂੰ ਮੇਰੇ ਤੇ ਜ਼ੋਰ ਜੋ ਇੰਨਾ ਜ਼ਿਆਦਾ ਵੀਰ ਆਉਂਦਾ ਹੈਗਾ, ਇਹੀ ਕੰਮ ਵੱਲ ਪਾਸੇ ਧਿਆਨ ਦੇ ਲਾ। ਜੇ ਤੂੰ ਮਕੈਨਿਕ ਹੈ ਤਾਂ। ਜੇ ਤੂੰ ਕੋਈ ਦੁਸ਼ਮਣ ਹੈ ਮੇਰਾ ਜਾਂ ਮੇਰੇ ਨਾਲ ਤੈਨੂੰ ਜੈਲਸੀ ਹੈ, ਫਿਰ ਤੂੰ Fake ਆਈਡੀਆਂ, ਹਰ ਵਾਰੀ ਮੈਂ ਪਿੱਛੇ ਜਿਹੇ ਦੋ ਚਾਰ ਵੀਡੀਓ ਪਾਈਆਂ ਸੀ, ਉਹ ਆਈਡੀ ਦਾ ਨਾਂ ਬਦਲ ਜਾਂਦਾ ਤੇ ਉਸ ਤੋਂ ਬਾਅਦ ਫਿਰ ਕਮੈਂਟਾਂ ਦੇ ਰੂਪ ਬਦਲ ਜਾਂਦੇ ਆ। ਹਰ ਵੀਡੀਓ ਦੇ ਵਿੱਚ ਆਪਾਂ ਨਹੀਂ ਬਾਰ-ਬਾਰ ਹਰ ਵੀਡੀਓ 'ਚ ਤੁਹਾਨੂੰ ਇਹ ਨਹੀਂ ਕਹਿ ਸਕਦੇ। ਸੋ ਸੱਜਣਾਂ ਲਈ ਬੇਨਤੀ ਹੈ, ਜਿਹੜੇ ਕੰਮ ਕਰਾਉਣ ਆਉਂਦੇ, ਗੱਲ ਨੂੰ ਸਮਝਿਆ ਕਰੋ ਵੀ ਉਹਦੀ Fake id ਹੈਗੀ ਕਿ ਨਹੀਂ ਹੈਗੀ, ਉਹਦੇ ਫਰੈਂਡ ਕਿੰਨੇ ਹੈ। ਮੇਰੀ ਕੰਪਲੇਂਟ ਕਰਕੇ ਤੁਹਾਨੂੰ ਕੀ ਮਿਲ ਜੂਗਾ? ਕੰਪਲੇਂਟ ਫੇਸਬੁੱਕ ਨੂੰ ਕਰਨੀ ਹੈ ਜੀ, ਇਹ ਗਲਤ ਬੋਲਦਾ। ਮੈਂ ਕਹਿੰਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ। ਠੀਕ ਹੈ, ਜਦੋਂ ਹਰੇਕ ਨੂੰ ਸੋਝੀ ਮਿਲਦੀ ਹੈ, ਉਸ ਸਮੇਂ ਮੁਤਾਬਕ ਵਧੀਆ ਸੋਚ ਰੱਖਣ ਲੱਗ ਪੈਂਦਾ। ਤੁਸੀਂ ਵੀ ਰੱਖ ਲਓ। ਕਸਟਮਰ ਕੋਈ ਕੰਮ ਕਰਾਉਣ ਆਉਂਦਾ, ਤੁਸੀਂ ਪੋਲਾ ਜਿਹਾ ਹੱਥ ਲਾ ਕੇ ਦਿਹਾੜੀ ਜਿਹੀ ਬਣਾ ਕੇ ਤੋਰ ਦਿੰਦੇ ਆ। ਬਹੁਤ ਸਾਰੇ ਸੱਜਣ, ਜੋ ਗਾਹਕ ਕਹਿੰਦਾ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਹਰ ਵੀਡੀਓ ਦੇ ਵਿੱਚ ਗਾਹਕ ਕਹਿੰਦਾ ਹੁੰਦਾ, ਬਾਈ ਜੀ ਮੈਂ ਕੰਮ ਕਰਾਇਆ, ਮੈਨੂੰ ਸਵਾਦ ਨਹੀਂ ਆਇਆ, ਪਰ ਜੇ ਮੇਰੇ ਕੋਲ ਚੱਲ ਕੇ ਆਇਆ ਵੀਰੇ, ਮੇਰੇ ਕੋਲ ਟੈਲੈਂਟ ਮੈਂ ਕਰਦਾ, ਤੁਸੀਂ ਵੀ ਕਰੋ। ਸੋ ਤੁੱਥ ਮੁੱਥ ਕਰਨਾ ਬੰਦ ਕਰੋ। ਮੈਂ ਛੋਟੇ-ਮੋਟੇ ਕੰਮਾਂ ਨੂੰ ਹੱਥ ਹੀ ਨਹੀਂ ਲਾਉਂਦਾ। ਤੁਸੀਂ ਇਹ ਵੀ ਗੱਲ ਕਹੀ ਆ ਬਾਈ ਜੀ ਸਾਡੇ ਕੋਲੇ ਤਾਂ ਲੋਕ ਇਕੱਲਾ ਸਮਾਂ ਟਾਈਮ ਪਾਸ ਕਰਾਉਣ ਆਉਂਦੇ ਆ। ਵੀਰੇ ਤੁਹਾਡੇ ਕੋਲੇ ਜੇ ਟੈਲੈਂਟ ਓਨਾ ਕੁ ਹੈ ਤੇ ਲੋਕ ਤੁਹਾਡੇ ਕੋਲੇ ਉਹ ਜਿਹੇ ਆਉਣਗੇ। ਜੇ ਤੁਸੀਂ ਆਪਦੀ ਕੀਮਤ ਸਮਝੋਗੇ ਸਮੇਂ ਦੀ, ਤੇ ਬਾਈ ਜੀ ਗਾਹਕ ਵੀ ਤੁਹਾਡੇ ਕੋਲੇ ਚੰਗਾ ਆਊਗਾ। ਮੇਰੇ ਕੋਲ ਵੀ ਚੰਗਾ ਪਹੁੰਚਦਾ ਕਿ ਨਹੀਂ ਪਹੁੰਚਦਾ? ਜੇ ਮੈਨੂੰ ਲੱਗਦਾ ਵੀ ਇਸ ਕਸਟਮਰ ਨੇ ਕੰਮ ਨਹੀਂ ਕਰਾਉਣਾ ਤੇ ਆਪਾਂ ਨੂੰ ਮੋੜ ਦਿੰਦੇ ਆ। ਕਿਉਂਕਿ ਬਾਈ ਚਾਹ ਪਾਣੀ ਪੀ, ਮੇਰਾ ਡਾਇਗਨੋਸ ਕਰਨ ਦਾ ਸਿਸਟਮ ਆ, ਮੇਰੇ ਇੰਨੇ ਪੈਸੇ ਬਣਦੇ, ਮੈਂ ਇੰਨੇ ਲਵਾਂਗਾ। ਦੋ ਚਾਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿਵੇਂ ਕਸਟਮਰ ਨੂੰ ਅਸੀਂ ਮੋੜੀਦਾ, ਕਸਟਮਰ ਕੀ ਕਰਾਉਣ ਆਉਂਦਾ। ਇਹ ਤਾਂ ਮਕੈਨਿਕ ਨੇ ਸੋਚਣਾ ਵੀਰੇ ਉਹ ਆਪਣੀ ਛਵੀ ਨੂੰ ਕਿੰਨੀ ਵਧੀਆ ਲੈ ਕੇ ਜਾਣਾ ਤੇ ਕਿੰਨੀ ਮਾੜੀ ਬਣਾਉਣੀ ਹੈ। ਮੇਰੀ ਛਵੀ ਖਰਾਬ ਕਰਨ ਤੋਂ ਪਹਿਲਾਂ ਮੇਰੀ ਤਾਂ ਪੱਤ ਰੱਖਣ ਵਾਲਾ ਗੁਰੂ ਰਾਮਦਾਸ ਮਹਾਰਾਜ, ਤੇ ਮੈਂ ਤੇਰੇ ਵਾਸਤੇ ਵੀ ਅਰਦਾਸ ਕਰਦਾ ਮਾੜੇ ਕਮੈਂਟ ਪਾਉਣ ਵਾਸਤੇ ਵੀ ਗੁਰੂ ਰਾਮਦਾਸ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਇਹਨਾਂ ਸਾਰਿਆਂ ਨੂੰ ਸਤਬੁੱਧੀ ਬਖਸ਼ੋ। ਮੇਰੀ ਆਡੀਅੰਸ ਚੜ੍ਹਦੀ ਕਲਾ ਚ ਰਵੇ। ਮੇਰੀ ਆਡੀਅੰਸ ਬਹੁਤ ਸਿਆਣੀ ਹੈ। ਵਿੱਚ ਪੰਜ ਸੱਤ ਜਿਹੜੇ ਵਿਹਲੜ ਜੇ ਹੈਗੇ ਆ, ਮੈਂ ਫਿਰ ਇਹੀ ਗੱਲ ਕਰਦਾ, ਪਤਾ ਨਹੀਂ ਉਹ ਮਕੈਨਿਕ ਹੈਗੇ ਆ ਜਾਂ ਨਹੀਂ ਹੈਗੇ, ਉਹ ਗੁੰਮਰਾਹ ਕਰਦੇ ਲੋਕਾਂ ਨੂੰ। ਕੱਢ ਕੇ ਵੇਖੋ ਵੀਡੀਓ, ਪਿਛਲੇ ਕਮੈਂਟ ਉਹ ਹੋਰ ਨਾਂ ਤੇ ਪਾਏ ਹੋਏ ਆ, ਹੁਣ ਹੋਰ ਨਾਂ ਤੇ ਆ ਰਹੇ ਆ, ਪਰ ਇਹ ਮਕੈਨਿਕ ਵੀ ਨਹੀਂ ਹੈਗੇ। ਕਿਉਂ ਇਹ ਗੱਲ ਕਰ ਰਹੇ ਆ ਪਤਾ ਨਹੀਂ। ਆਪਾਂ ਤਾਂ ਲੋਕਾਂ ਦੀ ਠੱਗੀ ਵੱਜਣੋਂ ਰੋਕੀ ਦੀ ਹੈ। ਹਾਂ, ਸਮਾਜ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਨਾ ਤਾਂ ਅਸੀਂ ਚੰਗਾ ਪਨੀਰ ਲੈ ਕੇ ਰਾਜੀ ਹਾਂ, ਚੰਗਾ ਦੁੱਧ ਲੈ ਕੇ ਰਾਜੀ ਹਾਂ, ਨਾ ਚੰਗਾ ਘਿਓ ਲੈ ਕੇ ਰਾਜੀ ਹਾਂ। ਫਿਰ ਦੁਕਾਨਦਾਰ ਕੀ ਕਰਦਾ? ਦੁਕਾਨਦਾਰ ਜੋ ਤੁਸੀਂ ਮੁੱਲ ਦੀ ਚੀਜ਼ ਭਾਲਦੇ ਹੋ, ਸਵੇਰ ਨੂੰ ਉਹਦੇ ਨਾਲ ਦੀ ਤਿਆਰ ਕੀਤੀ ਪਈ ਹੁੰਦੀ ਹੈ। ਫਿਰ ਅਸੀਂ ਡਾਕਟਰਾਂ ਨੂੰ ਦੱਬ ਕੇ ਪੈਸੇ ਦਿੰਦੇ ਹਾਂ। ਸੋ ਹੱਥ ਜੋੜ ਕੇ ਬੇਨਤੀਆਂ ਪ੍ਰਵਾਨ ਕਰ ਲਿਓ। ਜਿਹੜੇ ਪਿਆਰ ਕਰਨ ਵਾਲੇ ਸੱਜਣ ਹੈ ਉਹਨਾਂ ਲਈ ਇਹ ਸ਼ਬਦ ਨਹੀਂ ਹੈਗੇ, ਇਹ ਉਹਨਾਂ ਵਿਹਲੜਾਂ ਲਈ ਸ਼ਬਦ ਹੈ ਜਿਹੜੇ ਤੰਗ ਕਰਦੇ ਤੇ ਪਰੇਸ਼ਾਨ ਕਰਦੇ। ਹਰ ਵਾਰੀ ਵੀਡੀਓ ਦਾ ਜਵਾਬ, ਕਮੈਂਟਾਂ ਦਾ ਜਵਾਬ ਵੀਡੀਓ ਬਣਾ ਕੇ ਨਹੀਂ ਦਿੱਤਾ ਜਾਊਗਾ। ਜਿਹੜੇ ਪਿਆਰ ਕਰਨ ਵਾਲੇ ਸੱਜਣ ਦੱਬ ਕੇ ਵੀਡੀਓ ਦੇਖਿਆ ਕਰੋ ਜੀ, ਕੰਮ ਜਿੱਥੋਂ ਮਰਜ਼ੀ ਕਰਾਓ, ਪਰ ਬਣਦਾ ਮੁੱਲ ਮਕੈਨਿਕ ਦਾ ਜ਼ਰੂਰ ਦਿਓ। ਮਕੈਨਿਕ ਵੀਰਾਂ ਨੂੰ ਵੀ ਇਹੀ ਕਹੂੰਗਾ, ਜਿਵੇਂ ਗਾਹਕ ਆ ਕੇ ਕਹਿੰਦਾ ਸੁਣ ਲਵੇ, ਆਡੀਅੰਸ ਵੀ ਸੁਣ ਲਵੇ ਤੇ ਗਾਹਕ ਵੀ ਜਿਵੇਂ ਕਹਿੰਦੇ ਆ ਵੀ ਮਾੜਾ ਜਿਹਾ ਹੱਥ ਲਾਇਆ ਤੇ ਤੋਰਤਾ ਜੀ। ਜਵਾਬ ਦੇ ਦਿਓ ਕੋਰਾ ਬਾਈ ਜੀ ਨਹੀਂ। ਜੇ ਤੁਹਾਨੂੰ ਕਸਟਮਰ ਦਾ ਸੁਭਾਅ ਠੀਕ ਨਹੀਂ ਨਾ ਲੱਗਦਾ ਤੇ ਉਹਨੂੰ ਕਹੋ ਬਾਈ ਜੀ ਨਹੀਂ, ਮੈਂ ਨਹੀਂ ਤੁਹਾਡਾ ਗੱਡੀ ਦਾ ਕੰਮ ਕਰੂੰਗਾ।
ਸੋ ਗੁਰੂ ਰਾਮਦਾਸ ਮਹਾਰਾਜ ਵੀਰੇ ਤੈਨੂੰ ਜਿਹੜਾ ਮਕੈਨਿਕ ਵੀਰ ਹੈ ਸਤ ਬੁੱਧੀ ਬਖਸ਼ੇ, ਮੇਰੇ ਨਾਲ ਵੀ ਤਰੱਕੀਆਂ ਜ਼ਿਆਦਾ ਹੋਣ। ਧੰਨਵਾਦ, ਸਤਿ ਸ਼੍ਰੀ ਅਕਾਲ।